ਤਦਰਦਨਾਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਤਿੰਨ ਧੀਆਂ ਦੇ ਪਿਓ ਦੀ ਦਰਦਨਾਕ ਮੌਤ ਹੋ ਗਈ ਹੈ ਦੱਸਦੇ ਕਿ ਦੋ ਵਿਅਕਤੀ ਬਾਈਕ ਦੇ ਉੱਤੇ ਸਵਾਰ ਹੋ ਕੇ ਜਾ ਰਹੇ ਸੀ ਔਰ ਇਸੇ ਦੌਰਾਨ ਰੇਤੇ ਦੀ ਭਰੀ ਟਰਾਲੀ ਸਿਰ ਦੇ ਉੱਤੇੋਂ ਦੀ ਨਿਕਲ ਜਾਂਦੀ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਜਦੋਂ ਕਿ ਦੂਸਰਾ ਉਛਲ ਕੇ ਸਾਈਡ ਤੇ ਦੇਖਦਾ ਹੈ ਜਿਸ ਕਰਕੇ ਹਾਦਸੇ ਦੇ ਵਿੱਚ ਉਸਦਾ ਬਚਾਅ ਹੋ ਜਾਂਦਾ ਹੈ ਤਾਂ ਮ੍ਰਿਤਕ ਦੀ ਪਛਾਣ ਕੁਲਵਿੰਦਰ ਸਿੰਘ ਦੇ ਤੌਰ ਤੇ ਹੋਈ ਹੈ 35 ਸਾਲ ਉਮਰ ਦੇ ਔਰ ਤਿੰਨ ਧੀਆਂ ਦਾ ਪਿਓ ਸੀ ਬਾਈਕ ਦੇ ਉੱਤੇ ਸਵਾਰ ਹੋ ਕੇ ਜਾ ਰਿਹਾ ਸੀ ਔਰ ਇਸੇ ਦੌਰਾਨ ਇੱਕ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਸਾਮਣੋਂ ਤੇਜ਼ ਰਫ਼ਤਾਰ ਦੇ ਵਿੱਚ ਕਾਰ ਆਉਂਦੀ ਹੈ ਔਰ ਬਾਈਕ ਦੇ ਉੱਤੇ ਦੋਵੇਂ ਜਾ ਰਹੇ ਨੇ ਤੇ ਤੇਜ਼ ਰਫ਼ਤਾਰ ਕਾਰ ਟੱਕਰ ਮਾਰ ਦਿੰਦੀ ਹੈ ਜਿਸ ਤੋਂ ਬਾਅਦ ਬਾਈਕ ਦਾ ਜੋ ਬੈਲੈਂਸ ਹੈ بگੜਦਾ ਹੈ ਔਰ ਡਿੱਗ ਜਾਂਦੇ ਨੇ ਦੋਵੇਂ ਜਾਨੇ ਔਰ ਇਸੇ ਦੌਰਾਨ ਰੇਤੇ ਦੀ ਟਰਾਲੀ ਜੋ ਕਿ ਪਿੱਛੋਂ ਆ ਰਹੀ ਹੈ ਤਾਂ ਉਹ ਉੱਪਰੋਂ ਦੀ ਨਿਕਲ ਜਾਂਦੀ ਹੈ ਇਸ ਹਾਦਸੇ ਦੇ ਵਿੱਚ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ ਹੈ ਤਿੰਨ ਧੀਆਂ ਦਾ ਪਿਓ ਸੀ ਔਰ ਤਸਵੀਰਾਂ ਤੁਹਾਨੂੰ ਸੀਸੀਟੀਵੀ ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਖੰਨਾ ਦੇ ਵਿੱਚ ਹਿੱਟ ਐਂਡ ਰਨ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਦੱਸਦੀ ਕਿ ਮਲੇਰ ਕੋਟਲਾ ਰੋਡ ਦੇ ਉੱਤੇ ਬੀਕਾ ਨਹਿਰ ਸਵੀਟਸ ਦੇ ਕੋਲੇ ਹਾਦਸਾ ਵਾਪਰਿਆ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈਕ ਤੇ ਦੋ ਵਿਅਕਤੀ ਸਵਾਰ ਜੋ ਕਿ ਆ ਰਹੇ ਨੇ ਔਰ ਸਾਹਮਣੋਂ ਦੀ ਇੱਕ ਤੇਜ਼ ਰਫ਼ਤਾਰ ਕਾਰ ਨਿਕਲਦੀ ਹੈ ਜਿਸ ਦੇ ਵੱਲੋਂ ਫੇਟ ਮਾਰੀ ਜਾਂਦੀ ਹੈ ਔਰ ਬਾਈਕ ਤੋਂ ਇਹ ਦੋਵੇਂ ਡਿੱਗ ਜਾਂਦੇ ਨੇ ਜਿਸ ਦੇ ਵਿੱਚ ਇੱਕ ਵਿਅਕਤੀ ਥੋੜਾ ਪਰੇ ਡਿੱਗਦਾ ਜਦੋਂ ਕਿ ਦੂਸਰਾ ਸਿੱਧਾ ਆ ਜੋ ਟਰਾਲੀ ਵਿਚੋਂ ਆ ਰਹੀ ਹੈ ਤਾਂ ਉਸ ਦੇ ਅੱਗੇ ਜਾ ਕੇ ਡਿੱਗਦਾ ਤੇ ਪਿਛਲਾ ਟਾਇਰ ਉਸ ਦੇ ਉਪਰੋਂ ਦੀ ਨਿਕਲ ਜਾਂਦਾ ਹੈ ਤਾਂ ਕੁਲਵਿੰਦਰ ਸਿੰਘ 35 ਸਾਲ ਦੀ ਉਮਰ ਉਸ ਦੀ ਮੌਤ ਹੋ ਗਈ ਹੈ ਦੱਸ ਦਈਏ ਕਿ ਫੈਜ ਗੜਦਾ ਰਹਿਣ ਵਾਲਾ ਕੁਲਵਿੰਦਰ ਸਿੰਘ ਤਿੰਨ ਧੀਆਂ ਦਾ ਪਿਤਾ ਸੀ ਔਰ ਇਸ ਦਰਦਨਾਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ ਤਾਂ ਤਸਵੀਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਪਹਿਲਾਂ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਬਾਅਦ ਵਿੱਚ ਬਾਈਕ ਤੋਂ ਦੋਵੇਂ ਉਛਲ ਕੇ ਡਿੱਗ ਜਾਂਦੇ ਨੇ ਔਰ ਜੋ ਕੁਲਵਿੰਦਰ ਸਿੰਘ ਹੈ ਉਹ ਸਿੱਧਾ ਟਰਾਂਡੀ ਦੇ ਅੱਗੇ ਜਾ ਡਿੱਗਦਾ ਹੈ ਔਰ ਪਿਛਲਾ ਟਾਇਰ ਉਸ ਦੇ ਉਪਰੋਂ ਦੀ ਨਿਕਲ ਜਾਂਦਾ ਹੈ ਮੌਕੇ ਦੇ ਉਤੇ ਹੀ ਮੌਤ ਹੋ ਗਈ ਹੈ 35 ਸਾਲ ਦੀ ਉਮਰ ਕੁਲਵਿੰਦਰ ਸਿੰਘ ਜਿਸ ਦੀ ਮੌਤ ਇਸ ਹਾਦਸੇ ਦੇ ਵਿੱਚ ਹੋਈ ਹੈ ਤਿੰਨ ਧੀਆਂ ਦਾ ਪਿਓ ਸੀ ਔਰ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਸੀ ਪਰਿਵਾਰਕ ਮੈਂਬਰਾਂ ਦੇ ਉੱਤੇ ਹੁਣ ਦੁੱਖਾਂ ਦਾ ਪਹਾੜ ਟੁੱਟ ਗਿਆ ਕਿਉਂਕਿ ਇਕਲੌਤਾ ਕਮਾਉਣ ਵਾਲਾ ਪਰਿਵਾਰ ਦਾ ਜੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਔਰ ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਤਾਂ ਇਹ بڑے ਸਵਾਲ ਖੜੇ ਕਰਦਾ ਹੈ ਕਿਉਂਕਿ ਹਿੱਟ ਐਂਡ ਰਨ ਦਾ ਹੈ ਮਾਮਲਾ ਹੈ ਹਾਲਾਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋ ਚੁੱਕੀਆਂ ਨੇ ਔਰ ਸੀਸੀਟੀਵੀ ਕੈਮਰੇ ਦੇ ਆਧਾਰ ਦੇ ਉੱਤੇ ਹੀ ਜੋ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤਾਂ ਉਸ ਦੀ ਵੀ ਤਲਾਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਉਸ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ ਕਿਉਂਕਿ ਜਿਸ ਤਰੀਕੇ ਦੇ ਨਾਲ ਬੜੀ ਹੀ ਅਣਗਹਿਲੀ ਦੇ ਨਾਲ ਇਹ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਔਰ ਕਿਉਂਕਿ ਇਹ ਆਪਣੇ ਰਸਤੇ ਤੋਂ ਆ ਰਹੇ ਨੇ ਔਰ ਇੱਕ ਕਾਰ ਜਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਵਿੱਚ ਜਾ ਰਹੀ ਹੈ ਔਰ ਉਸ ਦੇ ਵੱਲੋਂ ਇੱਕ ਫੇਟ ਮਾਰੀ ਜਾਂਦੀ ਹੈ ਹਾਲਾਂਕਿ ਲੱਗਦਾ ਹੈ ਕਿ ਬਚ ਬਚਾਅ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਉਥੇ ਫੇਟ ਮਾਰ ਕੇ ਜਿਹੜੇ ਡਿੱਗ ਜਾਂਦੇ ਨੇ ਦੋਵੇਂ ਤਾਂ ਕਾਰ ਉਥੋਂ ਅੱਗੇ ਨਿਕਲ ਜਾਂਦੀ ਹੈ ਔਰ ਕਾਰ ਵਾਲਾ ਉਥੋਂ ਮੌਕੇ ਦੇ ਉੱਤੇ ਕਾਰ ਭਜਾ ਕੇ ਲੈ ਜਾਂਦਾ ਹੈ ਤਾਂ ਇਹ ਘਟਨਾ ਕਈ ਸਵਾਲ ਖੜੇ ਕਰਦੀ ਹੈ ਕਿਉਂਕਿ ਅਜਿਸ ਤਰੀਕੇ ਦੇ ਨਾਲੇ ਹਾਦਸਾ ਵਾਪਰਿਆ ਮੌਕੇ ਦੇ ਉੱਤੇ ਰੁਕ ਕੇ ਕਾਰ ਵਾਲੇ ਦੇ ਵੱਲੋਂ ਦੇਖਿਆ ਵੀ ਨਹੀਂ ਗਿਆ ਕਿ ਕਿਸ ਤਰੀਕੇ ਦੇ ਨਾਲ ਕਿਸੇ ਨੂੰ ਸੱਟਾਂ ਤਾਂ ਨਹੀਂ ਆਈਆਂ ਜੇਕਰ ਜ਼ਿਆਦਾ ਸੱਟਾਂ ਆਈਆਂ ਤਾਂ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ ਤੁਹਾਡੇ ਇਸ ਦਰਦਨਾਕ ਹਾਦਸੇ ਦੇ ਵਿੱਚ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ ਔਰ ਇੱਕ ਪਰਿਵਾਰ ਉਜੜ ਗਿਆ ਕਿਉਂਕਿ ਪਰਿਵਾਰ ਦੇ ਵਿੱਚ ਤਿੰਨ ਧੀਆਂ ਸੀ ਔਰ ਕੁਲਵਿੰਦਰ ਸਿੰਘ ਦੇ ਵੱਲੋਂ ਹੀ ਪੂਰਾ ਪਰਿਵਾਰ ਦਾ ਗੁਜ਼ਾਰਾ ਤੋਰਿਆ ਜਾਂਦਾ ਸੀ ਔਰ दुखਾਂ ਦਾ ਪਹਾੜ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਉੱਤੇ ਟੁੱਟ ਗਿਆ ਕਿਉਂਕਿ ਇੱਕ ਪਾਸੇ ਪਰਿਵਾਰ ਦਾ ਜੀ ਚਲਾ ਗਿਆ ਦੂਸਰੇ ਪਾਸੇ ਤਿੰਨ ਧੀਆਂ ਦੀ ਜ਼ਿੰਮੇਵਾਰੀ ਸਿਰ ਦੇ ਉੱਤੇ ਆ ਗਈ ਔਰ ਜਿਸ ਤਰੀਕੇ ਨਾਲ ਜਦੋਂ ਸਿਰ ਦਾ ਸਾਈ ਇਸ ਤਰੀਕੇ ਨਾਲ ਦੁਨੀਆ ਤੋਂ ਰੁਖਸਤ ਹੋ ਜਵੇ ਤਾਂ ਬਾਅਦ ਵਿੱਚ ਕੱਲੀਆਂ ਮਾਮਾ ਦੇ ਕੋਲ ਉਹ ਬੱਚੇ ਪਾਲਣਾ ਬੇहद ਮੁਸ਼ਕਲ ਕੰਮ ਹੁੰਦਾ ਹੈ ਔਰ ਇਹ ਦਰਦਨਾਕ ਹਾਦਸਾ ਖੰਨਾ ਦੇ ਵਿੱਚ ਵਾਪਰਿਆ ਜਿੱਥੇ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ ਹੈ